ਉਹ ਕਹਾਣੀ ਹੀ ਵਿਗੜ ਜਾਂਦੀ ਵਿੱਚੋਂ, ਕੋਈ ਨੈਟ ਨੁੱਟ ਖਰਾਬ ਹੋ ਗਿਆ ਖਣੀ। ਇਹ ਕੌਮੀ ਮਸਲਿਆਂ ਤੇ ਚਰਚਾ ਕਰਿਆ ਕਰੀਏ। ਉਹ ਮੈਂ ਕਿਹਾ ਚਰਚਾ ਨਹੀਂ, ਇਹ ਝਗੜੇ ਹੋਣੇ ਆ। ਤਲਵਾਰ ਵਿਚਾਰ ਵਿੱਚੋਂ ਹੀ ਤਲਵਾਰ ਪੈਦਾ ਹੋ ਜਾਂਦੀ, ਇੱਕ ਦੂਜੇ ਬੋਲੇ ਨਾ ਤੇ ਨਾ ਝਗੜਾ ਹੁੰਦਾ ਤੇ ਨਾ ਕੋਈ ਡਾਂਗ ਸੋਟਾ ਹੀ ਖੜਕਦਾ। ਇਸ ਕਰਕੇ ਪੁਰਾਣੇ ਸਾਧੂ ਮਹਾਤਮਾ ਕਿਸੇ ਦੇ ਨਾਲ ਗਿਆਨ ਗੋਸ਼ਟ ਨਹੀਂ ਕਰਦੇ। ਕਹਿੰਦੇ ਠੀਕ ਆ, ਤੂੰ ਜਿਹਨੂੰ ਮੰਨਦਾ ਮੰਨੀ ਜਾ, ਜੋ ਜੋ ਤੇਰਾ ਗਿਆਨ ਉਹ ਤੇਰਾ ਗਿਆਨ ਆ, ਜਿਹੜਾ ਸਾਡਾ ਗਿਆਨ ਉਹ ਸਾਡਾ ਗਿਆਨ ਵਾ। ਹਾਂਜੀ, ਝਗੜੇ ਦੀ ਬਾਤ ਕੋਈ ਨਹੀਂ ਜੇ। ਪਰ ਬਾਬਾ ਨਾਨਕ ਜਦੋਂ ਝਗੜਦਾ ਸੀ ਨਾ ਜੋਗੀਆਂ ਨਾਲ, ਅਖੀਰ ਤੇ ਮੁੜ ਕੇ ਜੋਗੀਆਂ ਨੂੰ ਹੀ ਹਾਰ ਮੰਨਣੀ ਪੈਂਦੀ ਸੀ। ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਇਹ ਫਿਰ ਬਾਬਾ ਜੀ ਬਾਬਾ ਫਰੀਦ ਸਾਹਿਬ ਜਿਉਂ ਕਸੂਰ ਤੋਂ ਤੁਰੇ ਹੋਏ ਨੇ, ਤੁਰਦੇ ਤੁਰਦੇ ਦਿੱਲੀ ਪਹੁੰਚ ਗਏ। ਤੇ ਦਿੱਲੀ ਫਿਰ ਜਿੱਥੇ ਡੇਰਾ ਸੀ ਨਾ ਬਖਤਾਰ ਕਾਕੀ ਦਾ, ਉੱਥੇ ਪਹੁੰਚ ਗਏ ਨੇ ਹੁਣ। ਤੇ ਕੀ ਵੇਖਦੇ ਨੇ ਬਖਤਾਰ ਕਾਕੀ ਜਿਹੜਾ ਉਹਨਾਂ ਦਾ ਜਿਹੜਾ ਮੁਰਸ਼ਿਦ ਹੈ, ਸਮੇਂ ਦਾ ਵੱਡਾ ਦਰਵੇਸ਼ ਵਾ, ਉਹ ਸਭਾ 'ਚ ਬੈਠਿਆ ਹੋਇਆ ਤੇ ਗਿਆਨ ਗੋਸ਼ਟ ਚੱਲਣ ਦਈ ਆ। ਗੁਰੂ ਅਰਜਨ ਸਾਹਿਬ ਨੇ ਆਖਿਆ ਨਾ, ਸਿੱਖੋ ਹੋਏ ਇਕੱਤਰ ਮਿਲੋ ਮੇਰੇ ਭਾਈ, ਇਕੱਠੇ ਹੋ ਕੇ ਬਹਿਆ ਕਰੋ ਤੇ ਗੁਰਮੁਖ ਬੈਠੋ ਸਫਾਂ ਵਸਾਏ, ਦਰੀ ਵਿਛਾ ਲਿਆ ਕਰੋ ਤੇ ਰੱਬ ਦੇ ਨਾਮ ਨੂੰ ਜਪਿਆ ਕਰੋ ਤੇ ਰੱਬ ਦੇ ਨਾਮ ਦੀ ਚਰਚਾ ਕਰਿਆ ਕਰੋ। ਜਿੱਦਾਂ ਭਾਈ ਗੁਰਦਾਸ ਨੇ ਲਿਖਿਆ, ਗਿਆਨ ਗੋਸ਼ਟ ਚਰਚਾ ਸਦਾ। ਕਰਤਾਰਪੁਰ ਦੇ ਅੰਦਰ ਵੀ ਕਥਾ ਹੁੰਦੀ ਰਹੀ ਆ, ਬਾਬਾ ਗੁਰੂ ਨਾਨਕ ਸਾਹਿਬ ਖੁਦ ਕਥਾ ਕਰਦੇ ਰਹੇ। ਭਾਈ ਗੁਰਦਾਸ ਨੇ ਲਿਖਿਆ, ਗਿਆਨ ਗੋਠ ਚਰਚਾ ਸਦਾ, ਅਨਹਦ ਸ਼ਬਦ ਉੱਠੇ ਚੁਣਕਾਰਾ। ਇਹ ਫਿਰ ਬਖਤਾਰ ਕਾਕੀ ਜੀ ਬੈਠੇ ਹੋਏ ਨੇ ਤੇ ਮੌਲਵੀ ਕਾਜੀ ਬਾਬਾ ਜੀ ਨਾਲ ਗਿਆਨ ਗੋਠ ਸ਼ਰ੍ਹਾ ਦੀ ਚਰਚਾ ਚੱਲ ਰਹੀ ਆ। ਜਿੱਦਾਂ ਕਹਿੰਦਾ ਅਸੀਂ ਰੋਜ਼ ਪੜ੍ਹਦੇ ਹਾਂ ਆਸਾ ਦੀ ਵਾਰ 'ਚ, ਮੁਸਲਮਾਨਾਂ ਸਿਫਤ ਸਰੀਅਤ ਪੜ੍ਹ ਪੜ੍ਹ ਕਰੇ ਵਿਚਾਰ। ਉਹ ਪੜ੍ਹਦੇ ਨੇ ਤੇ ਉਹਦੀ ਵਿਚਾਰ ਕਰਦੇ ਨੇ। ਤੇ ਆਪਾਂ ਤੇ ਜਪਜੀ ਸਾਹਿਬ ਪੜ੍ਹ ਲਿਆ, ਫਿਰ ਸਤਨਾਮ ਹੀ ਆ। ਅਸੀਂ ਪੜ੍ਹਦੇ ਹਾਂ, ਵਿਚਾਰ ਨਹੀਂ ਕਰਦੇ। ਮਹਾਰਾਜ ਕਹਿੰਦੇ ਮੁਸਲਮਾਨ ਜਿਹੜਾ ਉਹ ਵਿਚਾਰ ਕਰਦਾ ਹੈ। ਮੁਸਲਮਾਨਾਂ ਸਿਫਤ ਸਰੀਅਤ, ਪੜ੍ਹ ਪੜ੍ਹ ਕਰੇ ਵਿਚਾਰ,
ਪੜ ਕਰੇ ਵਿਚਾਰ।
ਤੇ ਕੀ ਕਹਿੰਦੇ ਕਿ ਉਹ ਬੰਦੇ ਸੇ ਜੇ ਪਏ ਚ ਬੰਦੀ ਵੇਖਣ ਕੋ ਦੀਦਾਰ।
ਬੰਦੇ ਸੇ ਜੇ ਪਏ ਬੰਦੀ ਵੇਖ ਦੀ।
ਕਹਿੰਦੇ ਅਸਲੀ ਮੁਸਲਮਾਨ ਉਹ ਹੀ ਆ ਜਿਹੜਾ ਸ਼ਰ੍ਹਾ ਵਿੱਚ ਆ ਗਿਆ, ਤੇ ਜਿਹੜਾ ਸ਼ਰ੍ਹਾ ਵਿੱਚ ਨਹੀਂ ਆਇਆ ਉਹ ਮੁਸਲਮਾਨ ਹੀ ਨਹੀਂ ਉਹ ਤਾਂ।
ਜਿਹੜਾ ਸ਼ਰ੍ਹਾ ਵਿੱਚ
ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇ ਜੇ ਪਏ ਵਿੱਚ ਬੰਦੀ ਦੇਖਣ ਕੋ ਦੀਦਾਰ।
ਪੜ ਪੜ ਕਰੇ ਵਿਚਾਰ, ਬੰਦੇ ਸੇ ਜੇ ਪਏ ਦੀਦਾਰ।
ਕਹਿੰਦੇ ਜਿਹਨੇ ਰੱਬ ਦਾ ਖੁਦਾ ਦਾ ਦੀਦਾਰ ਕਰਨਾ ਹੈ ਉਹ ਸ਼ਰ੍ਹਾ ਵਿੱਚ ਆਓ।
ਰੱਬ ਦਾ ਦੀਦਾਰ ਕਰਨਾ ਸ਼ਰ੍ਹਾ ਵਿੱਚ ਆਓ।
ਜਿਹਨੂੰ ਅਸੀਂ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ।
ਰਹਿਣੀ ਰਹੇ
ਰਹਿਤ ਬਿਨਾਂ ਨਹੀਂ ਸਿੱਖ ਕਹਾਵੇ।
ਰਹਿਤ ਬਿਨਾਂ ਸਿੱਖ ਕਹਾਵੇ।
ਰਹਿਤ ਤੋਂ ਬਿਨਾਂ ਕਿੱਦਾਂ ਸਿੱਖ ਕੋਈ ਬਣ ਗਿਆ,
ਰਹਿਤ ਤੋਂ ਬਿਨਾਂ ਕੋਈ ਬਣ
ਤੇ ਤਿਆਗ ਤੋਂ ਬਿਨਾਂ ਕੋਈ ਦਰਵੇਸ਼ ਕਿਵੇਂ ਬਣ ਗਿਆ?
ਤਿਆਗ ਤੋਂ ਬਿਨਾਂ ਕੋਈ ਦਰਵੇਸ਼ ਕਿਵੇਂ ਬਣ
ਹਾਂਜੀ, ਫਰੀਦਾ ਦਰਵੇਸ਼ੀ ਗਾਖੜੀ ਆ ਤੇ ਤੁਸੀਂ ਤਿਆਗ ਤੋਂ ਬਿਨਾਂ ਹੀ ਦਰਵੇਸ਼ ਸਦਾ ਲਿਆ ਆਪਣੇ ਆਪ ਨੂੰ, ਫਕੀਰ ਸਦਾ ਲਿਆ।
ਆਖੜੀ ਆ ਤੇ ਤੁਸੀਂ ਆਪਣੇ ਆਪ ਫਕੀਰ ਸੁਧਾਰ।
ਇਹ ਫਿਰ ਜਦੋਂ ਉੱਥੇ ਪਹੁੰਚ ਗਏ ਨਾ ਬਾਬਾ ਫਰੀਦ ਸਾਹਿਬ, ਨੈਟ ਦੀ ਬੜੀ ਮੁਸ਼ਕਲ ਆਉਂਦੀ, ਤਾਂ ਬਾਬਾ ਫਰੀਦ ਸਾਹਿਬ ਖਲੋ ਗਏ ਜਾ ਕੇ ਥੋੜ੍ਹੇ ਜਿਹੇ ਹਟਵੇਂ ਬਖਤਾਰ ਕਾਕੀ ਤੋਂ,
ਇਹ ਫਿਰ ਜਦੋਂ ਸਾਹਿਬ ਤਾਂ ਬਾਬਾ ਫਰੀਦ ਸਾਹਿਬ ਲੋਗੇ ਜਾ ਕੇ ਥੋੜੇ ਜਿਹਾ ਤਾਰ ਕਾ
ਤੇ ਦਿਲ ਵਿੱਚ ਸੋਚਦੇ ਆ ਵੀ ਇੱਥੇ ਤੇ ਵੱਡੇ ਵੱਡੇ ਮੌਲਵੀ ਮੁੱਲਾਂ ਕਾਜੀ ਬੈਠੇ ਹੋਏ ਨੇ, ਤੇ ਮੈਨੂੰ ਇਹਨੇ ਇੱਥੇ ਕਿੰਨੇ ਪੁੱਛਣਾ ਵਾ?
ਦਿਲ ਵਿੱਚ ਸੋਚਦੇ ਆ
ਕਿਉਂਕਿ ਜਦੋਂ ਬੰਦਾ ਵੱਡਿਆਂ ਦੇ ਸਾਹਮਣੇ ਹੁੰਦਾ ਤੇ ਆਪਣੇ ਆਪ ਨੂੰ ਛੋਟਾ ਜਿਹਾ ਮਹਿਸੂਸ ਕਰਦਾ।
ਜਦੋਂ ਬੰਦਾ ਤੇ ਆਪਣੇ ਆਪ ਛੋਟਾ ਜਿਹਾ,
ਤੇ ਜਦੋਂ ਵੱਡੇ ਵੱਡੇ ਮਾਲਾ ਫੇਰਨ ਵਾਲੇ, ਨਮਾਜ਼ਾਂ ਪੜ੍ਹਨ ਵਾਲੇ ਬੈਠੇ ਹੋਏ ਵੇਖੇ ਤੇ ਬਾਬਾ ਫਰੀਦ ਘਾਬਰ ਗਿਆ।
ਜਦੋਂ ਵੱਡੇ ਵੱਡੇ ਮਾਲਾ ਫੇਰਨ ਵਾਲੇ, ਵਾਲੇ ਘਾਬਰ ਗਿਆ।
ਤੇ ਬਾਬੇ ਫਰੀਦ ਨੂੰ ਇਹ ਨਹੀਂ ਨਾ ਪਤਾ ਵੀ
ਇਹ ਨਹੀਂ ਨਾ ਪਤਾ ਵੀ
ਰੱਬ ਰੱਬ ਕਰਦੇ ਬੁੱਢੇ ਹੋ ਗਏ ਕਾਜੀ ਮੁੱਲਾਂ ਸਾਰੇ,
ਰੱਬ ਰੱਬ ਕਰਦੇ ਬੁੱਢੇ ਹੋ ਗਏ ਸਾਰੇ,
ਇਹ ਬੁੱਢੇ ਤੇ ਹੋ ਗਏ ਪਰ ਖੱਟਿਆ ਕੱਖ ਵੀ ਨਹੀਂ।
ਹੋ ਗਏ ਪਰ ਖੱਟਿਆ ਕੱਖ ਵੀ ਨਹੀਂ।
ਰੱਬ ਰੱਬ ਕਰਦੇ ਬੁੱਢੇ ਹੋ ਗਏ ਕਾਜੀ ਮੁੱਲਾਂ ਸਾਰੇ, ਰਤੀ ਉਹਦਾ ਭੇਦ ਨਹੀਂ ਪਾਇਆ, ਪਤਾ ਨਹੀਂ ਲੱਗਾ।
ਰੱਬ ਰੱਬ ਕਰਦੇ ਬੁੱਢੇ ਹੋ ਗਏ ਸਾਰੇ, ਨਹੀਂ ਪਾਇਆ,
ਜਿਹਦੀ ਮਾਲਾ ਫੇਰਦੇ ਉਹਦਾ ਪਤਾ ਹੀ ਨਹੀਂ।
ਉਹਦਾ ਪਤਾ ਹੀ।
ਰਤੀ ਉਹਦਾ ਭੇਦ ਨਾ ਪਾਇਆ ਤੇ ਸਿਜਦੇ ਕਰ ਕਰ ਹਾਰੇ, ਮੱਥੇ ਟੇਕ ਟੇਕ ਕੇ ਲਹਿੰਦਿਆਂ ਨੂੰ ਕੋਈ ਚੜ੍ਹਦਿਆਂ ਨੂੰ ਮੱਥੇ ਟੇਕੀ ਜਾਂਦੇ ਲੋਕ।
ਰਤੀ ਉਹਦਾ ਭੇਦ ਨਾ ਪਾਇਆ ਤੇ ਜਿਹਦੇ ਕਰ ਹਾਰੇ ਲੈਂਦੇ
ਤੇ ਮਾਰਨੇ ਅਪਰਾਧੀ ਦੂਣਾ ਨਿਵੇਂ, ਮੱਥਾ ਤੇ ਉਹ ਜਿਹੜਾ ਬੰਦੂਕ ਚਲਾਉਂਦਾ ਵਾ, ਤੀਰ ਚਲਾਉਂਦਾ, ਉਹ ਵੀ ਬੜਾ ਠਾਹ ਹੋ ਕੇ ਨਿਮਦਾ ਵਾ।
ਮਰਨੇ ਦੂਣਾ ਨਿਵੇਂ ਤੇ ਉਹ ਜਿਹੜਾ ਬੜਾ ਥਾਂ ਹੋ ਕੇ ਨੇ ਦੂਣਾ ਨੇ
ਅਪਰਾਧੀ ਦੂਣਾ ਨਿਵੇਂ, ਜੋ ਹੰਤਾ ਮਿਰਗਾਹ ਸੀਸ ਨਵਾਇਆ ਕਿਆ ਥੀਏ,
ਆਇਆ ਕਿਆ ਸੀ
ਜਾਂ ਹਿਰਦੇ ਕੋ ਸਿੱਧੇ ਜਾਏ।
ਯਾਰ ਤੇ ਸਿੱਧੇ ਜਾਏ,
ਹਿਰਦਾ ਹੀ ਠੀਕ ਨਹੀਂ ਆ, ਕਸੁੱਧ ਹੋ ਗਿਆ।
ਹਿਰਦਾ ਹੀ ਠੀਕ ਨਹੀਂ ਹੈ, ਸੁੱਧ ਹੋ ਗਿਆ।
ਤੇ
ਤੇ
ਰੱਬ ਰੱਬ ਕਰਦੇ ਬੁੱਢੇ ਹੋ ਗਏ ਕਾਜੀ ਮੁੱਲਾਂ ਸਾਰੇ, ਰਤੀ ਉਹਦਾ ਭੇਦ ਨਹੀਂ ਪਾਇਆ ਤੇ ਸਜਦੇ ਕਰ ਕਰ ਹਾਏ ਹਾਰੇ।
ਰੱਬ ਰੱਬ ਬੁੱਢੇ ਹੋ ਗਏ ਸਾਰੇ, ਰਤੀ ਦਾ
ਬੁੱਲਿਆ ਰੱਬ ਉਹਨਾਂ ਨੂੰ ਮਿਲਦਾ, ਨਮਾਜ਼ਾਂ ਪੜ੍ਹਨ ਵਾਲਿਆਂ ਨੂੰ ਥੋੜ੍ਹਾ ਕੋਈ ਮਿਲਦਾ ਹੈ, ਕੋਈ ਤਸਬੀਹ ਫੇਰਨ ਵਾਲਿਆਂ ਨੂੰ, ਮਾਲਾ ਫੇਰਨ ਵਾਲਿਆਂ ਨੂੰ ਥੋੜ੍ਹਾ ਕੋਈ ਰੱਬ ਮਿਲਦਾ, ਅਜੇ ਤੱਕ ਤੇ ਮਿਲਿਆ ਹੀ ਨਹੀਂ।
ਮਿਲਦਾ ਮਿਲਦਾ ਵਾਲੇ ਮਿਲਿਆ ਹੀ ਨਹੀਂ।
ਇਹ ਇਹ ਕਿਸ ਨੂੰ ਮਿਲਦਾ ਹੈ?
ਨੂੰ ਮਿਲਦਾ ਹੈ
ਬੋਲਿਆ ਰੱਬ ਉਹਨਾਂ ਨੂੰ ਮਿਲਦਾ ਜਿਹੜਾ ਤਨ ਮਨ ਯਾਰ ਤੋਂ ਵਾਰੇ।
ਤੋਂ ਵਾਰੇ।
ਜਿਹਨੂੰ ਗੁਰੂ ਅਮਰਦਾਸ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ
ਗੁਰ ਕੋ
ਹੁਕਮ ਮੰਨਿਆ ਪਾਈਏ।
ਮੰਨਿਆ ਪਾਈਏ।
ਜੇ ਸਭ ਕੁਝ ਸੌਂਪ ਦੇਗਾ ਨਾ ਤਾਂ ਫਿਰ ਉਹਦੀ ਕੋਈ ਪ੍ਰਾਪਤੀ ਹੋਣੀ ਹੈ, ਕੋਈ ਮਾਲਾ ਮੂਲਾ ਫੇਰਨਾ ਥੋੜਾ ਕੋਈ ਪ੍ਰਾਪਤੀ ਹੋਣੀ ਹੈ।
ਪ੍ਰਾਪਤੀ ਹੋਣੀ, ਪ੍ਰਾਪਤੀ ਹੋਣੀ।
ਇਹ ਫਿਰ ਬਾਬਾ ਫਰੀਦ ਸਾਹਿਬ ਘਾਬਰ ਗਏ,
ਬਾਬਾ ਫਰੀਦ ਸਾਹਿਬ ਘਾਬਰ ਗਏ,
ਹੁਣ ਕੀ ਬਣੂ, ਇੱਥੇ ਤੇ ਵੱਡੇ ਵੱਡੇ ਬੈਠੇ ਤੇ ਮੈਨੂੰ ਇੱਥੇ ਕਿੰਨੇ ਪੁੱਛਣਾ।
ਨੇ ਪੁੱਛਣਾ।
ਪਰ ਉਹ ਜਿਹੜਾ ਦਰਵੇਸ਼ ਸੀ ਨਾ ਬਖਤਾਰ ਕਾਕੀ,
ਤਾਰ ਕਾਕੀ
ਉਹ ਕਰਾਮਾਤੀ ਸੀ।
ਕਰਾਮਾਤੀ ਸੀ,
ਉਹਦੇ ਮਨ ਦੇ ਫੁਰਨਾ
ਉਹਦੇ ਮਨ ਦੇ ਫੁਰਨਾ
ਸਮਝ ਕੇ ਤੇ ਦੂਰੋਂ ਆਵਾਜ਼ ਮਾਰਦੇ ਆ, ਕਹਿੰਦੇ ਆ ਜਾ ਬਾਬਾ ਆ ਜਾ,
ਆਵਾਜ਼ ਮਾਰਦੇ ਆ, ਕਹਿੰਦੇ ਬਾਬਾ ਆ ਜਾ,
ਤੂੰ ਸਾਰੇ ਕੰਮ ਮਟਾ ਮੁਕਾ ਕੇ ਆ ਗਿਆ ਨਾ, ਆ ਜਾ।
ਆ ਗਿਆ ਨਾ ਆ ਜਾ।
ਜਦੋਂ ਇੰਨੀ ਗੱਲ ਕਹੀ ਨਾ,
ਗੱਲ ਕਹੀ
ਉਹ ਜਿਹੜੇ ਲਾਗੇ ਬੈਠੇ ਸੀ ਨਾ ਵੱਡੇ ਵੱਡੇ ਮੌਲਵੀ,
ਜਿਹੜੇ ਲਾਗੇ ਵੱਡੇ ਮੌਲਵੀ
ਉਹ ਸੜ ਕੇ ਸੁਆਹ ਹੋ ਗਏ
ਸਵਾਹ ਹੋ ਗਏ,
ਵੀ ਸਾਨੂੰ ਤਾਂ ਕਿੱਡਾ ਐਡਾ ਕਦੀ ਮਾਣ ਸਨਮਾਨ ਦਿੱਤਾ ਨਹੀਂ ਆ,
ਨਹੀਂ ਆ,
ਇਹ ਹੁਣ ਚੱਲ ਕੇ ਆਇਆ ਇੱਕ ਨੌਜਵਾਨ ਮੁੰਡਾ, ਤਾਂ ਇੰਨਾ ਮਾਣ ਸਨਮਾਨ ਇਹਨੂੰ ਕਿਵੇਂ ਮਿਲ ਗਿਆ।
ਕੇ ਆਇਆ ਕਿਵੇਂ ਮਿਲ
ਇਹ ਵੀ ਇੱਕ ਧਾਰਮਿਕ ਈਰਖਾ ਹੁੰਦੀ ਆ
ਇਹ ਵੀ ਈਰਖਾ
ਵੀ ਮੇਰੇ ਤੋਂ ਵੱਧ ਮਾਣ ਸਨਮਾਨ ਧਾਰਮਿਕ ਦੂਸਰੇ ਬੰਦੇ ਦਾ ਕਿਉਂ ਹੋ ਗਿਆ, ਉਹ ਮੇਰੇ ਤੋਂ ਮੇਰੇ ਤੋਂ ਅੱਗੇ ਕਿਵੇਂ ਲੰਘ ਗਿਆ।
ਵੀ ਮੇਰੇ ਵੱਧ ਮਾਨ ਸਨਮਾਨ ਕਿਵੇਂ ਲੰਘ ਗਿਆ।
ਇਹਨੂੰ ਕਹਿੰਦੇ ਨੇ ਜਿੱਦਾਂ ਬਾਹਰ ਹੀ ਈਰਖਾ ਕਰਦੇ ਆ ਕਿ ਫਲਾਣਾ ਬੰਦਾ ਸਾਡੇ ਤੋਂ ਕਿਵੇਂ ਅੱਗੇ ਲੰਘ ਗਿਆ।
ਬਾਹਰੀ ਈਰਖਾ ਕਰਦੇ ਆ, ਅੱਗੇ ਲੰਘ ਗਿਆ।
ਇਸੇ ਤਰ੍ਹਾਂ ਇੱਕ ਧਾਰਮਿਕ ਈਰਖਾ ਹੁੰਦੀ,
ਈਰਖਾ
ਇਹ ਬਲਾ ਫਲਾਣਾ ਬੰਦਾ ਸਾਡੇ ਤੋਂ ਅੱਗੇ ਕਿਵੇਂ ਲੰਘ ਗਿਆ।
ਕਿਵੇਂ ਲੰਘ ਗਿਆ।
ਜਦੋਂ ਆਖਿਆ ਆ ਜਾ ਬਾਬਾ,
ਆ ਜਾ ਬਾਬਾ,
ਤੇ ਬਾਬੇ ਫਰੀਦ ਨੂੰ ਨਾ ਬਖਤਾਰ ਕਾਕੀ ਨੇ ਫਿਰ ਨਾ
ਨੇ ਫਿਰਨਾ
ਕਲਾਵੇ ਚ ਲਿਆ
ਕਲਾਵੇ ਚੱਲਿਆ
ਤੇ ਲੈ ਕੇ ਤੇ ਆਪਣੇ ਇੱਕ ਕਮਰੇ 'ਚ ਚਲ ਗਿਆ, ਜਿੱਥੇ ਰੋਜ਼ ਉਹ ਨਮਾਜ਼ ਪੜ੍ਹਦੇ, ਬੰਦਗੀ ਕਰਦੇ ਸੀ ਰੱਬ ਦੀ, ਤੇ ਸਾਰੀਆਂ ਰਹਿਮਤਾਂ ਕਰ ਦਿੱਤੀਆਂ।
ਲੈ ਕੇ ਤੇ ਸਾਰੀਆਂ ਰਹਿਮਤਾਂ ਕਰ ਦਿੱਤੀਆਂ,
ਜਿੱਦਾਂ ਲਹਿਣੇ ਤੇ ਨਹੀਂ ਹੋ ਗਈਆਂ, ਉੱਦਾਂ ਕਰ ਦਿੱਤੀਆਂ ਰਹਿਮਤਾਂ ਸਾਰੀਆਂ।
ਤੇ ਨਹੀਂ ਹੋ ਗਈਆਂ
ਤੇ ਪਹਿਲੀ ਗੱਲ ਬਖਤਾਰ ਕਾਕੀ ਨੇ ਬਾਬੇ ਫਰੀਦ ਨੂੰ ਆਖੀ ਵੀ ਤੂੰ ਨਾ ਹੁਣ
ਪਹਿਲੀ ਗੱਲ ਨਾ ਹੋਣਾ,
ਤਿੰਨ ਦਿਨ ਦਾ ਰੋਜ਼ਾ ਰੱਖ।
ਰੋਜ਼ਾ ਰੱਖ।
ਇਹ ਪਤਾ ਨਹੀਂ
ਪਤਾ ਨਹੀਂ
ਇਸ ਤਰ੍ਹਾਂ ਕਿਉਂ ਇਹ ਗੁਰੂ ਪੀਰ ਕਰਾਉਂਦੇ ਨੇ।
ਕਰਾਉਂਦੇ,
ਬਾਬੇ ਗੁਰੂ ਨਾਨਕ ਸਾਹਿਬ ਨੇ ਆਖਿਆ ਹੁਣ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ।
ਥੋੜਾ ਖਾਇਆ
ਤੇ ਜਦੋਂ ਬਾਬੇ ਫਰੀਦ ਨੂੰ ਆਖਿਆ ਫਰੀਦਾ ਹੁਣ ਤਿੰਨ ਦਿਨ ਦਾ ਰੋਜ਼ਾ ਰੱਖਣਾ ਹੀ
ਰੋਜ਼ਾ ਰੱਖ,
ਤੇ ਰੋਜ਼ੇ ਦੇ ਵਿੱਚ ਕੁਝ ਖਾਣਾ ਨਹੀਂ ਹੁੰਦਾ, ਬੜਾ ਪੰਗਾ ਹੁੰਦਾ, ਪਾਣੀ ਤੱਕ ਵੀ ਨਹੀਂ ਕਈ ਤਾਂ ਪੀਂਦੇ।
ਪੰਗਾ ਹੁੰਦਾ ਪਾਣੀ ਦਾ।
ਤੇ ਕਹਿੰਦੇ ਤਿੰਨ ਦਿਨ ਦਾ ਰੋਜ਼ਾ ਬਾਬਾ ਫਰੀਦ ਸਾਹਿਬ ਨੇ ਰੱਖਿਆ, ਤੇ ਜਦੋਂ ਤੀਜਾ ਦਿਨ ਹੋਇਆ ਨਾ
ਦਿਨ ਹੋਇਆ
ਤੇ ਰੋਜ਼ਾ ਖੋਲ੍ਹਣਾ ਸੀ।
ਖੋਲਣਾ
ਜਿੱਦਾਂ ਵਰਤ ਨਹੀਂ ਕਈ ਰੱਖਦੇ, ਵਰਤ ਖੋਲ੍ਹਣਾ ਹੁੰਦਾ ਹੈ ਚੰਦਰਮਾ ਨੂੰ ਵੇਖ ਕੇ।
ਖੋਲਣਾ
ਤੇ ਜਦੋਂ ਵਰਤ ਖੋ ਰੋਜ਼ਾ ਖੋਲ੍ਹਣ ਦਾ ਟਾਈਮ ਹੋਇਆ ਤਾਂ ਕੋਈ ਬੰਦਾ ਨਾ ਰੋਟੀ ਲੈ ਕੇ ਆ ਗਿਆ ਬਾਬੇ ਫਰੀਦ ਸਾਹਿਬ ਵਾਸਤੇ, ਜਾਂ ਕੁਦਰਤੀ ਕੋਈ ਸਬੱਬ ਬਣਨਾ ਸੀ। ਉਹ ਰੋਟੀ ਖਾ ਲਈ ਬਾਬਾ ਫਰੀਦ ਸਾਹਿਬ ਨੇ। ਤੇ ਜੇ ਰੋਟੀ ਖਾ ਕੇ ਹਟੇ ਨਾ ਬਾਬਾ ਫਰੀਦ ਸਾਹਿਬ ਤੇ ਉਹਨੂੰ ਉਲਟੀ ਆ ਗਈ। ਬੜਾ ਹੈਰਾਨ ਹੋ ਗਿਆ ਬਾਬਾ ਫਰੀਦ, ਇਹ ਕੀ ਹੋ ਗਿਆ? ਉਹ ਬਖਤਾਰ ਕਾਕੀ ਕੋ ਗਿਆ, ਕਹਿਣ ਲੱਗਾ ਵੀ ਮੈਂ ਰੋਜ਼ਾ ਖੋਲਿਆ ਤੇ ਏਦਾਂ ਮੇਰੇ ਨਾਲ ਮੁਸ਼ਕਲ ਬਣ ਗਈ ਆ, ਕਿਉਂਕਿ ਬੰਦਗੀ ਕਰਨੀ ਆ ਤੇ ਕਿਸੇ ਦੀ ਅਗਵਾਈ 'ਚ ਕਰਨੀ ਪੈਂਦੀ ਆ, ਨਹੀਂ ਤੇ ਇਹ ਪੂਰੀ ਫਲਦੀ ਨਹੀਂ ਹੈ। ਇਹ ਜਦੋਂ ਆਖਿਆ ਨਾ ਬਾਬਾ ਫਰੀਦ ਸਾਹਿਬ ਨੇ ਕਿ ਮੈਂ ਰੋਟੀ ਖਾਧੀ ਤਿੰਨ ਦਿਨਾਂ ਬਾਅਦ ਰੋਜ਼ਾ ਖੋਲਿਆ ਤੇ ਮੈਨੂੰ ਤੇ ਉਲਟੀ ਹੋ ਗਈ ਆ। ਤੇ ਬਖਤਾਰ ਕਾਕੀ ਪਤਾ ਕੀ ਕਹਿੰਦਾ? ਕਹਿਣ ਲੱਗਾ ਫਰੀਦਾ, ਉਹ ਜਿਹੜੀ ਤੂੰ ਰੋਟੀ ਖਾ ਲਈ ਆ ਨਾ, ਉਹ ਤੇਰੇ ਖਾਣ ਵਾਲੀ ਨਹੀਂ ਸੀ, ਉਹ ਦਰਵੇਸ਼ਾਂ ਦੇ ਖਾਣ ਵਾਲੀ ਚੀਜ਼ ਨਹੀਂ ਸੀ, ਉਹ ਤਾਂ ਉਹ ਤਾਂ ਕਿਸੇ ਸ਼ਰਾਬੀ ਬੰਦੇ ਨੇ ਤੈਨੂੰ ਲਿਆਣ ਕੇ ਰੋਟੀ ਦੇ ਦਿੱਤੀ ਸੀ ਤੇ ਤੂੰ ਖਾ ਲਈ ਆ, ਤੇ ਉਹ ਉਹ ਤੇ ਤੈਨੂੰ ਪਚਣੀ ਨਹੀਂ ਸੀ। ਤੇਰਾ ਅੰਦਰ ਸੁੱਧ ਹੋ ਚੁੱਕਾ ਹੈ। ਤੇ ਜਿਹੜੇ ਜਿਨ੍ਹਾਂ ਦੇ ਅੰਦਰ ਸੁੱਧ ਹੋ ਜਾਣ ਉਹਨਾਂ ਨੂੰ ਇਹ ਇਸ ਤਰ੍ਹਾਂ ਦਾ ਮਾਲ ਅੰਦਰ ਪਚਦਾ ਨਹੀਂ ਹੈ, ਉਹਨਾਂ ਨੂੰ ਪਚਦਾ ਵਾ ਜਿਹੜੇ ਅੰਦਰੋਂ ਭ੍ਰਸ਼ਟ ਹੁੰਦੇ ਨੇ ਲੋਕ। ਇਹ ਡੱਡੀਆਂ ਮੱਛੀਆਂ ਉਹ ਹੀ ਖਾ ਸਕਦੇ ਜਿਨ੍ਹਾਂ ਦੀ ਆਤਮਾ ਭ੍ਰਸ਼ਟ ਵਾ। ਕੋਈ ਮੁੰਡਾ ਸੀ ਨੌਜਵਾਨ, ਮੈਨੂੰ ਮਿਲਿਆ, ਬੜਾ ਪੁਰਾਣੀ ਗੱਲ ਆ। ਉਹ ਰਹਿਰਾਸ ਦਾ ਪਾਠ ਕਰੇ, ਸ਼ਾਮੀ ਬੜੇ ਪਿਆਰ ਨਾਲ ਸਵੇਰੇ ਉੱਠ ਕੇ ਜਪਜੀ ਸਾਹਿਬ ਪੜ੍ਹੇ, ਗੁਰਦੁਆਰੇ ਜਾਏ, ਅੰਮ੍ਰਿਤ ਨਹੀਂ ਉਹਨੇ ਛਕਿਆ।
ਪਾਠ ਕਰੇ, ਅੰਮ੍ਰਿਤ ਨਹੀਂ ਹੋਣੇ।
ਉਹਨੇ ਆਪਣੀ ਕਹਾਣੀ ਮੈਨੂੰ ਦੱਸੀ।
ਕਹਾਣੀ ਮੈਨੂੰ ਦੱਸੀ।
ਉਹ ਕਿਤੇ ਬਾਹਰ ਨੌਕਰੀ ਕਰਦਾ ਸੀ।
ਤੇ ਬਾਹਰ ਨੌਕਰੀ ਕਰਦਾ
ਉਹ ਕੀ ਹੋਇਆ ਵੀ ਜਿੱਥੇ ਨੌਕਰੀ ਕਰਦਾ ਸੀ ਉਹ ਕਿਸੇ ਹੋਰ ਮੁੰਡੇ ਨਾਲ ਸੀ, ਉਹਦੇ ਇੱਕ ਹੀ ਕਮਰੇ 'ਚ ਦੋ ਤਿੰਨ ਮੁੰਡੇ ਰਹਿੰਦੇ ਸੀ।
ਹੋਇਆ ਵੀ ਕਰਦਾ ਨਾਲ
ਕੀ ਕੀਤਾ ਵੀ ਉਹ ਮੁੰਡਿਆਂ ਨੇ ਨਾ ਕੋਈ ਮੋਟਾ ਮਾਲ ਬਣਾ ਲਿਆ, ਮਾਸ ਮੂਸ ਕੋਈ, ਤੇ ਉਹ ਜਿਹੜਾ ਪਾਠ ਕਰਦਾ ਸੀ ਉਹਨੇ ਅੰਮ੍ਰਿਤ ਛਕਿਆ ਨਹੀਂ, ਪਰ ਥੋੜ੍ਹੀ ਬਹੁਤੀ ਰਹਿਤ ਰੱਖਦਾ ਸੀ, ਗੁਰੂ ਨਾਲ ਪਿਆਰ ਕਰਦਾ ਸੀ, ਪਾਠ ਕਰਦਾ ਸੀ, ਗੁਰਦੁਆਰੇ ਆਉਂਦਾ ਸੀ।
ਮੁੰਡਿਆਂ ਨੇ ਨਾ ਕੋਈ
ਉਹਨੂੰ ਕਹਿੰਦੇ ਖਾ ਲਾ, ਤੂੰ ਕਿਹੜਾ ਹੈ ਅੰਮ੍ਰਿਤ ਛਕਿਆ ਵਾ? ਵੇਖਿਆ ਵੀ ਸੰਗ ਮਾਰ ਦਿੰਦਾ ਤੇ ਸੰਗ ਹੀ ਤਾਰ ਦਿੰਦਾ। ਉਹਨੇ ਵੀ ਆਖਿਆ ਚਲੋ ਠੀਕ ਆ, ਮੈਂ ਕਿਹੜਾ ਅੰਮ੍ਰਿਤ ਛਕਿਆ, ਗੱਲ ਵੀ ਠੀਕ ਕਹਿੰਦੇ ਆ। ਉਹਨੇ ਨਾ ਰਾਤ ਨੂੰ ਸੌਣ ਲੱਗਿਆ ਉਹ ਮੀਟ ਨਾਲ ਮਾਸ ਨਾਲ ਰੋਟੀਆਂ ਖਾ ਲਈਆਂ, ਤੇ ਸੌਣ ਦੀ ਦੇਰ ਸੀ ਤੇ ਬਸ ਫਿਰ ਉਹਦੀ ਕਹਾਣੀ ਉਹ ਵਿਗੜ ਗਈ। ਦੂਜੇ ਤੇ ਮਜ਼ੇ ਨਾਲ ਸੌਂ ਗਏ, ਤੇ ਜਦੋਂ ਉਹ ਸੌਣ ਲੱਗਾ ਤੇ ਉਹਨੂੰ ਉਲਟੀਆਂ ਸ਼ੁਰੂ ਹੋ ਗਈਆਂ। ਹੁਣ ਲਾਗੇ ਹੈ ਵੀ ਕੋਈ ਨਾ ਕੋਈ ਡਾਕਟਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ। ਤੜਫ ਤੜਫ ਕੇ ਰਾਤ ਕੱਟੀ, ਜੋ ਖਾਧਾ ਪੀਤਾ ਰਾਤ ਸਾਰਾ ਬਾਹਰ ਹੋ ਗਿਆ।
ਫਿਰ ਦਿਨ ਚੜ੍ਹਿਆ ਤੇ ਗੁਰਦੁਆਰੇ ਗਿਆ ਤੇ ਕੰਨਾਂ ਨੂੰ ਲਾਏ ਹੱਥ, ਮੱਥਾ ਟੇਕਿਆ।
ਚੜਿਆ ਗੁਰਦੁਆਰੇ ਗਿਆ, ਲਾਏ ਹੱਥ, ਟੇਕਿਆ,
ਕਹਿੰਦਾ ਮੈਂ ਕੰਨਾਂ ਨੂੰ ਲਾ ਕੇ ਹੱਥ ਅਰਦਾਸ ਕੀਤੀ, ਸੱਚੇ ਪਾਤਸ਼ਾਹ
ਲਾ ਕੇ ਪਾਤਸ਼ਾਹ
ਅਚਨਚੇਤ ਗਲਤੀ ਹੋ ਗਈ ਤੇ ਮਹਾਰਾਜ ਸਜ਼ਾ ਭੋਗ ਲਈ ਆ।
ਸਜ਼ਾ ਭੋਗ ਲਈ ਆ।
ਕਿਉਂਕਿ ਉਹਦਾ ਅੰਦਰ ਸੁੱਧ ਹੋ ਗਿਆ ਪਾਠ ਕਰ ਕਰ।
ਹੋ ਗਿਆ ਪਾਠ ਕਰ
ਇਹ ਜਿਹੜੇ ਕਹਿੰਦੇ ਨਾ ਵੀ ਖਾ ਲੈਣਾ ਚਾਹੀਦਾ, ਵੱਢ ਕੇ ਖਾ ਲੈਣਾ ਚਾਹੀਦਾ, ਆਉ ਇਹ ਅੰਦਰੋਂ ਅਜੇ ਸੁੱਧ ਨਹੀਂ ਹੈ।
ਖਾ ਲੈਣਾ ਖਾ ਦੁੱਧ ਨਹੀਂ
ਜਦੋਂ ਅੰਦਰੋਂ ਸੁੱਧ ਹੋ ਜਾਣਗੇ ਫਿਰ ਕਿਸੇ ਗਿਆਨ ਦੀ ਲੋੜ ਨਹੀਂ ਹੈ, ਅੰਦਰੋਂ ਆਪੇ ਸਭ ਕੁਝ ਸੋਝੀ ਹੋ ਜਾਣੀ।
ਦੁੱਧ ਹੋ ਜਾਣਗੇ, ਅੰਦਰੋਂ ਆਪੇ ਸੋਝੀ ਹੋ।
ਉਹ ਕਹਿੰਦਾ ਫਿਰ ਮੈਂ ਜਾ ਕੇ ਗੁਰਦੁਆਰੇ ਅਰਦਾਸ ਕੀਤੀ, ਮਰ ਸੱਚੇ ਪਾਤਸ਼ਾਹ ਅਣਜਾਣੇ ਵਿੱਚ ਗਲਤੀ ਹੋ ਗਈ ਆ ਤੇ ਗਾਂਹ ਮਾਫ ਕਰਿਓ ਜੀ।
ਮੈਂ ਗੁਰਦੁਆਰੇ ਅਰਦਾਸ ਕੀਤੀ, ਪਾਤਸ਼ਾਹ ਜਾਣੇ ਵਿੱਚ ਗਲਤੀ ਹੋ ਗਈ, ਗਾਂਹ ਮਾਫ ਕਰਿਓ।
ਕਹਿਣ ਲੱਗਾ ਉਹ ਦਿਨ ਜਾਵੇ ਫਿਰ ਜ਼ਿੰਦਗੀ ਭਰ।
ਕਹਿਣ ਲੱਗਾ ਆਵੇ ਫਿਰ ਜ਼ਿੰਦਗੀ ਭਰ।
ਕਹਿੰਦਾ ਫਿਰ ਮਾਸ ਵੱਲ ਕੋਈ ਧਿਆਨ ਹੀ ਨਹੀਂ ਗਿਆ।
ਕਹਿੰਦਾ ਮਾਸ ਧਿਆਨ ਕਹਿੰਦਾ ਕਹਾਣੀ ਮੁੱਕ ਗਈ।
ਫਿਰ ਅੰਮ੍ਰਿਤ ਛਕ ਲਿਆ, ਕਹਿੰਦਾ ਮੈਂ ਫਿਰ ਫਿਰ ਤਾਂ ਕਹਾਣੀ ਮੁੱਕ ਗਈ। ਇਹ ਹੁੰਦਾ ਜਦੋਂ ਰੱਬ ਨੇ ਤੁਹਾਨੂੰ ਸੱਚੇ ਰਾਹ ਤੇ ਤੋਰਨਾ ਤੇ ਉਹਨੇ ਕੋਈ ਨਾ ਕੋਈ ਐਸੀ ਬਿੱਧ ਰਚ ਦੇਣੀ ਆ।
ਰੱਬ ਨੇ ਸੱਚੇ ਰਾਹ
ਤੇ ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਦੇਹ।
ਮਾਰ
ਜਿਹੜੇ ਪਾਰ ਬ੍ਰਹਮ ਪਰਮੇਸ਼ਰ ਨੇ ਮਾਰ ਦਿੱਤੇ ਉਹ ਥੋੜਾ ਕਿਸੇ ਜੋਗੇ ਰਹਿੰਦੇ ਆ, ਤੇ ਜਿਨ੍ਹਾਂ ਨੂੰ ਰੱਬ ਰੱਖੇ ਉਹੀ ਰਹਿੰਦੇ ਆ।
ਜਿਹੜੇ ਪਾਰ ਨੇ ਮਾਰ ਜੋਗੇ ਰਹਿੰਦੇ ਰਹਿੰਦੇ।
ਇਹ ਜਦੋਂ ਬਾਬਾ ਫਰੀਦ ਸਾਹਿਬ ਨੇ
ਬਾਬਾ ਫਰੀਦ ਸਾਹਿਬ ਨੇ
ਰੋਟੀ ਖਾਧੀ ਤਿੰਨਾਂ ਬਾਅਦ, ਤਿੰਨ ਦਿਨਾਂ ਬਾਅਦ
ਦਿਨਾਂ ਬਾਅਦ ਦਿਨਾਂ ਬਾਅਦ
ਤੇ ਉਲਟੀ ਹੋ ਗਈ।
ਉਲਟੀ ਹੋ ਗਈ।
ਤੇ ਬਖਤਾਰ ਤਾਕੀ ਕਾਕੀ ਕੋ ਗਿਆ ਤੇ ਕਹਿਣ ਲੱਗਾ ਆਹ ਹੋ ਗਿਆ।
ਤਾਂ
ਕਹਿਣ ਲੱਗੇ ਨਾ ਫਰੀਦਾ, ਇਹ ਇਹ ਖਾਣਾ ਤੈਨੂੰ ਪਚਣਾ ਹੀ ਨਹੀਂ ਸੀਗਾ, ਇਹ ਤੇ ਕਿਸੇ ਸ਼ਰਾਬੀ ਦੇ ਘਰੋਂ ਆਇਆ ਸੀ ਤੇ ਐਡਾ ਹਿਰਦਾ ਸੁੱਧ ਤੇਰਾ, ਇਹ ਗੰਦਾ ਖਾਣਾ ਤੈਨੂੰ ਕਿਵੇਂ ਪਚ ਜਾਣਾ ਸੀ।
ਸ਼ਰਾਬੀ ਦੇ ਘਰੋਂ ਆਇਆ ਸੀ,
ਆਂਦੇ ਨਾ ਜਿਹੜਾ ਸ਼ੇਰਨੀ ਦਾ ਦੁੱਧ ਹੁੰਦਾ ਇਹ ਸੋਨੇ ਦੇ ਭਾਂਡੇ 'ਚ ਹੀ ਟਿਕਦਾ ਹੈ, ਬਾਕੀ 'ਚ ਤਾਂ ਫਟ ਜਾਂਦਾ ਉਹ।
ਫਟ ਜਾਂਦਾ।
ਇਹ ਫਿਰ ਬਾਬਾ ਫਰੀਦ ਨੂੰ ਕਹਿਣ ਲੱਗੇ ਫਰੀਦਾ ਇੱਕ ਰੋਜ਼ਾ ਤਿੰਨ ਦਿਨਾਂ ਦਾ ਹੋਰ ਰੱਖ ਹੁਣ।
ਇਹ ਬਾਬਾ ਫਰੀਦ ਨੂੰ ਕਹਿਣ ਲੱਗੇ, ਫਰੀਦਾ ਇੱਕ ਹੋਰ ਰੱਖ।
ਇਹਨੂੰ ਕਹਿੰਦੇ ਗੁਰੂ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ।
ਗੁਰੂ ਪੀਰਾਂ ਮਹਾ ਕਰ ਗੁਰੂ ਪੀਰਾਂ ਦੇ ਬੜੀ ਮੁਸ਼ਕਲ।
ਗੁਰੂ ਪੀਰਾਂ ਦੇ ਅੱਗੇ ਹੋ ਕੇ ਘਾਲਣਾ ਘਾਲਣੀ ਇਹ ਬੜੀ ਮੁਸ਼ਕਲ ਗੱਲ ਹੈ। ਜਦੋਂ ਤਿੰਨ ਦਿਨ ਦਾ ਫੇਰ ਰੋਜ਼ਾ ਰੱਖਿਆ ਤੇ ਤਿੰਨਾਂ ਦਿਨਾਂ ਬਾਅਦ ਰੋਜ਼ਾ ਖੋਲ੍ਹਿਆ ਤੇ ਖੋਲ੍ਹਣਾ ਸੀ ਤੇ ਕੋਈ ਖਾਣ ਨੂੰ ਕੁਛ ਨਹੀਂ ਸੀ ਕੋਲ।
ਫਿਰ ਰੋਜ਼ਾ ਰੱਖਿਆ, ਬਾਰਾਂ ਖੋਲਿਆ ਤੇ
ਤੇ ਬਾਬਾ ਫਰੀਦ ਸਾਹਿਬ ਨੇ ਨਾ ਇੱਕ ਰੋੜਾ ਹੀ ਮੂੰਹ 'ਚ ਪਾ ਲਿਆ,
ਪਾ ਲਿਆ
ਛੋਟਾ ਜਿਹਾ ਕੋਈ ਰੋੜਾ ਹੀ,
ਰਾਜਾ ਕਰੋੜਾ
ਤੇ ਉਹ ਵੀ ਬੜਾ ਮਿੱਠਾ ਲੱਗਾ, ਸ਼ੱਕਰ ਵਾਂਗੂ ਗੁੜ ਵਾਂਗੂ ਮਿੱਠਾ ਲੱਗਾ।
ਉਹ ਵੀ ਬੜਾ ਮਿੱਠਾ ਲੱਗਾ, ਮਿੱਠਾ ਲੱਗਾ।
ਫਿਰ ਉਹਨੇ ਆਣ ਕੇ ਬਖਤਾਰ ਕਾਕੀ ਨੂੰ ਕਿਹਾ ਵੀ ਮੈਨੂੰ ਤਾਂ ਏਦਾਂ ਮੈਂ ਰੋੜਾ ਮੂੰਹ 'ਚ ਪਾ ਲਿਆ ਤੇ ਉਹ ਬੜਾ ਹੀ ਮਿੱਠਾ ਲੱਗਾ।
ਬਖਤਾਰ
ਕਹਿਣ ਲੱਗੇ ਤੂੰ ਸ਼ੱਕਰ ਗੰਜ ਹੋ ਗਿਆ, ਤੂੰ ਸ਼ੁਕਰ ਸ਼ੁਕਰ ਕਰਿਆ ਕਰ, ਤੇਰਾ ਅੰਦਰ ਮਿੱਠਾ ਹੋ ਗਿਆ ਹੁਣ, ਤੇਰੀ ਜ਼ਬਾਨ ਬੜੀ ਮਿੱਠੀ ਹੋ ਗਈ ਆ।
ਕਹਿਣ ਲੱਗੇ ਸ਼ੱਕਰ ਗੰਜ ਕਰਿਆ ਕਰ, ਮਿੱਠਾ ਹੋ ਗਿਆ, ਮਿੱਠੀ ਹੋ ਗਈ।
ਇਸ ਤਰ੍ਹਾਂ ਕਰਦਿਆਂ ਫਿਰ ਬਾਬਾ ਫਰੀਦ ਸਾਹਿਬ ਇੱਥੇ ਰਹਿ ਰਹੇ ਨੇ ਤੇ
ਬਾਬਾ ਰਹਿ ਰਹੇ ਨੇ ਤੇ
ਕੋਈ ਕਰੀਬ ਦਸ ਬਾਰਾਂ ਸਾਲ ਇੱਥੇ ਰਹੇ ਨੇ ਆਪਣੇ ਮੁਰਸ਼ਿਦ ਦੇ ਕੋਲ।
ਦਸ ਬਾਰਾਂ ਸਾਲ ਇੱਥੇ ਰਹੇ ਆਪਣੇ ਮੁਰਸ਼ਿਦ ਦੇ
ਇਹ ਕਹਿੰਦੇ ਦੋ ਸਾਲ ਗਏ ਹਾਂ, ਸਹਿਜ ਧੁਨ ਚੱਲ ਗਈ, ਉਹ ਅੰਮ੍ਰਿਤ ਰਸ ਆ ਗਿਆ, ਦਸਮ ਦਵਾਰ ਮਿਲ ਗਿਆ, ਸੰਤ ਸਿਪਾਹੀ ਹੋ ਗਏ ਆ, ਲਓ ਹੱਦ ਹੋ ਗਈ।
ਗਏ ਹਾਂ, ਚੱਲ ਗਈ, ਆ ਗਿਆ, ਮਿਲ ਗਿਆ,
ਇਹ ਤੇ ਸਾਰੀ ਸਾਰੀ ਜ਼ਿੰਦਗੀ ਲੋਕੀ ਘਾਲਣਾ ਘਾਲਦੇ, ਤੁਸੀਂ ਦੋ ਸਾਲਾਂ 'ਚ ਸਭ ਕੁਝ ਹੋ ਗਿਆ ਤੁਹਾਡਾ।
ਸਾਰੀ ਸਾਰੀ ਹੋ ਗਿਆ ਤੁਹਾਡਾ,
ਰੱਬ ਖੈਰ ਕਰੇ।
ਰੱਬ ਖੈਰ ਕਰੇ।
ਇੱਥੇ ਰਹਿੰਦਿਆਂ ਫਿਰ ਕੋਈ ਬਾਹਰੋਂ ਨਾ ਕੋਈ
ਰਹਿੰਦੇ ਫਿਰ ਕੋਈ ਬਾਹਰੋਂ ਨਾ ਕੋਈ
ਅਜਮੇਰ ਤੋਂ ਚੱਲ ਕੇ ਨਾ ਖਵਾਜਾ ਚਿਸ਼ਤੀ ਬਖਤਾਰ ਕਾਕੀ ਨੂੰ ਮਿਲਣ ਆਏ ਤੇ ਉਹ ਪੁੱਛਦੇ, ਤੇਰੇ ਕੋਲ ਕੋਈ ਮੈਨੂੰ ਪਤਾ ਲੱਗਾ ਕੋਈ ਰੱਬ ਦੇ ਰਾਹ ਦਾ ਪਾਂਧੀ ਤੇਰੇ ਕੋਲ ਆਇਆ ਹੋਇਆ ਇੱਥੇ ਰਹਿੰਦਾ?
ਅਜਮੇਰ ਤੋਂ ਚੱਲ ਕੇ ਖਵਾਜਾ ਮਿਲਣ ਆਏ, ਪਤਾ ਲੱਗਾ ਕੋਈ ਰੱਬ ਦੇ ਰਾਹ ਦਾ ਕੋ ਆਇਆ ਹੋਇਆ ਰਹਿੰਦਾ।
ਕਹਿਣ ਲੱਗੇ ਹਾਂ, ਇੱਕ ਫਰੀਦ ਨਾਮ ਦਾ ਮੁੰਡਾ ਨੌਜਵਾਨ ਸਾਡੇ ਕੋਲ ਆਇਆ ਵਾ।
ਹਾਂ, ਫਰੀਦ ਨਾਮ ਦਾ ਕੋ ਆਇਆ ਵਾ।
ਤੇ ਉਹ ਖਵਾਜਾ ਚਿਸ਼ਤੀ ਕਹਿੰਦਾ ਮੈਂ ਉਹਦੀ ਬੜੀ ਸੋਭਾ ਸੁਣੀ ਹੈ,
ਉਹ ਕਹਿੰਦਾ ਮੈਂ ਬਸ
ਮੈਨੂੰ ਪਤਾ ਲੱਗਾ ਬੜਾ ਪਰਹੇਜ਼ਗਾਰ ਆ, ਬੜਾ ਵੱਡਾ ਨਮਾਜ਼ੀ ਆ ਤੇ ਰੱਬ ਦੇ ਰਾਹ ਦਾ ਪਾਂਧੀ ਆ, ਦਰਵੇਸ਼ ਵਾ ਉਹਦਾ, ਕਿੱਥੇ ਆਓ?
ਪਤਾ ਲੱਗਾ ਤੇ ਰਾਹ ਦਾ ਦੇਸ਼ ਵਾ, ਕਿੱਥੇ ਆਓ?
ਬਖਤਾਰ ਕਾਕੀ ਜੀ ਕਹਿਣ ਲੱਗੇ ਉਹ ਚਿਲਾ ਕੱਟਣ ਦਿਆ, ਚਲੀਸਾ ਕੱਟਣ ਦਿਆ।
ਸਰਦਾਰ ਕਹਿਣ ਲੱਗੇ ਉਹ ਚਿੱਲਾ ਕੱਟਣ ਦਿਆ, ਚਲੀਸਾ ਕੱਟਣ
ਐਵੇਂ ਥੋੜਾ ਏਡੀਆਂ ਵੱਡੀਆਂ ਪਦਵੀਆਂ, ਫਰੀਦਾ ਦਰਵੇਸ਼ੀ ਗਾਖੜੀ।
ਥੋੜਾ ਏਡੀਆਂ ਵੱਡੀਆਂ ਪਦਵੀਆਂ ਦਰਵੇਸ਼ੀ ਗਾਖੜੀ
ਕਹਿਣ ਲੱਗੇ ਉਹ ਚਿਲਾ ਕੱਟਣ ਦਿਆ ਵਾ।
ਕੋਈ ਚਿੱਲਾ ਕੱਟਣ ਦਿਆ।
ਬਖਤਾਰ ਕਾਕੀ ਨੇ ਜਦੋਂ ਦੱਸਿਆ ਨਾ ਚਿਲਾ ਕੱਟਣ ਦਿਆ ਖਵਾਜਾ ਚਿਸ਼ਤੀ ਨੂੰ, ਕਹਿਣ ਲੱਗੇ ਦਿਖਾਓ ਕਿੱਥੇ ਆਓ, ਮੈਂ ਉਹਨੂੰ ਮਿਲਣਾ ਚਾਹੁੰਦਾ।
ਸਰਦਾਰ ਕਾਕੀ ਖਵਾਜਾ ਚਿਸ਼ਤੀ ਕਹਿਣ ਲੱਗੇ ਮਿਲਣਾ ਚਾਹੁੰਦਾ।
ਕਹਿੰਦੇ ਫਿਰ ਉਹ ਖਵਾਜਾ ਚਿਸ਼ਤੀ ਬਾਬੇ ਫਰੀਦ ਨੂੰ ਉੱਥੇ ਗਿਆ ਜਿੱਥੇ ਚਿਲਾ ਕੱਟਣ ਦਿਆ ਸੀ।
ਕਹਿੰਦੇ ਫਿਰ ਖਵਾਜਾ ਬਾਬੇ
ਤੇ ਫਰੀਦ ਸਾਹਿਬ ਵੇਖ ਕੇ ਬੜੇ ਹੈਰਾਨ ਹੋ ਗਏ, ਏਡਾ ਵੱਡਾ ਪੀਰ ਮੈਨੂੰ ਮਿਲਣ ਆਇਆ।
ਬੜੇ ਹੈਰਾਨ,
ਇਹ ਵੀ ਵੱਡੀ ਗੱਲ ਹੋ ਜਾਂਦੀ ਹੈ, ਜਦੋਂ ਛੋਟਿਆਂ ਦੇ ਕੋਲ ਕੋਈ ਵੱਡੇ ਆਉਣ ਫਿਰ ਛੋਟੇ ਬੜੇ ਹੈਰਾਨ ਹੁੰਦੇ ਵੀ ਇਹ ਮੇਰੇ ਕੋਲ ਕਿਵੇਂ ਆ ਗਿਆ।
ਗੱਲ ਹੋ ਜਾਂਦੀ ਹੁਣ ਫਿਰ ਕਿਵੇਂ ਆ
ਬਾਬੇ ਨੂੰ ਨਾ ਫਿਰ ਉਹ ਮਿਲਿਆ ਖਵਾਜਾ ਚਿਸ਼ਤੀ ਤੇ ਕਹਿਣ ਲੱਗਾ ਬਖਤਾਰ ਕਾਕੀ ਨੂੰ, ਕਹਿਣ ਲੱਗੇ ਬਖਤਾਰ ਤੂੰ ਜਿਹੜਾ ਬਾਜ ਆਪਣੇ ਜਾਲ ਵਿੱਚ ਫਸਾ ਲਿਆ ਵਾ ਨਾ, ਇਹਦੀ ਉਡਾਰੀ ਤਿੰਨਾਂ ਲੋਕਾਂ ਤੱਕ ਵਾ, ਇਹ ਆਮ ਬੰਦਾ ਨਹੀਂ ਜਿਹੜਾ ਤੂੰ ਤੇਰੇ ਕੋਲ ਆਣ ਕੇ ਬਹਿ ਗਿਆ ਈ।
ਬਾਬੇ ਨੂੰ ਨਾ ਮਿਲਿਆ ਖਵਾਜਾ, ਕਹਿਣ ਲੱਗਾ ਬਖਤਾਰ ਕਾਕੀ, ਕਹਿਣ ਲੱਗਾ ਬਖਤਾਰ, ਜਿਹੜਾ ਬਾਜ ਆਪਣੇ ਜਾਲ ਲਿਆ ਵਾ,
ਉਹ ਕਹਿਣ ਲੱਗੇ ਇਹ ਉਹ ਚਿਰਾਗ ਵਾ,
ਬਹਿ ਗਿਆ। ਰਾਗਵਾ
ਇਹਦੀ ਰੋਸ਼ਨੀ ਤਿੰਨਾਂ ਲੋਕਾਂ ਤੱਕ ਜਲਣੀ ਹੈ ਜਦੋਂ ਇਹਦਾ ਚਿਰਾਗ ਜਗ ਜਾਣਾ ਵਾ।
ਤਿੰਨਾਂ ਚਿਰਾਗ ਜਗ ਜਾਣਾ,
ਇਹਦੀ ਰਹਿੰਦੀ ਦੁਨੀਆ ਤੱਕ ਇਹਦਾ ਨਾਂ ਰਹਿਣਾ ਤੇ ਇਹਦੀ ਰਹਿੰਦੀ ਦੁਨੀਆ ਤੱਕ ਇਹਦਾ ਨਾਂ ਲੈ ਕੇ ਲੋਕਾਂ ਦੇ ਚਿਰਾਗ ਜਗਣਗੇ।
ਚਿਰਾਗ
ਅਥਵਾ ਇਹਨੂੰ ਬਾਬੇ ਫਰੀਦ ਨੂੰ ਯਾਦ ਕਰਦਿਆਂ ਲੋਕਾਂ ਨੂੰ ਰੱਬ ਯਾਦ ਆਏਗਾ।
ਅਥਵਾ ਇਹ ਯਾਦ ਆਏ
ਇਹ ਵਰ ਦਿੱਤੇ ਖਵਾਜਾ ਚਿਸ਼ਤੀ ਨੇ।
ਵਰ ਦਿੱਤੇ ਖਵਾਜਾ ਚਿਸ਼ਤੀ।
ਇਸ ਤਰ੍ਹਾਂ ਕਰਦਿਆਂ ਫਿਰ ਬਾਬਾ ਫਰੀਦ ਸਾਹਿਬ ਇੱਥੇ ਦਸ ਬਾਰਾਂ ਸਾਲ ਰਹੇ।
ਸਾਲ
ਦਸ ਬਾਰਾਂ ਸਾਲ ਘਾਲਣਾ ਘਾਲ ਕੇ ਫਿਰ ਉਹ ਬਖਤਾਰ ਕਾਕੀ ਫਾਨੀ ਸੰਸਾਰ ਤੋਂ ਤੁਰ ਗਿਆ ਤੇ ਬਾਬਾ ਫਰੀਦ ਸਾਹਿਬ ਇਹ ਜਗ੍ਹਾ ਛੱਡ ਕੇ ਨੇ ਆਪਣੀ ਪਾਕ ਪੱਟਣ ਨੂੰ ਤੁਰ ਗਏ ਨੇ।
ਦਾ ਤੁਰ ਗਿਆ।
ਤੇ ਫਿਰ ਆਉਣ ਵਾਲੇ ਸਮੇਂ 'ਚ ਆਪਾਂ ਕੱਲ੍ਹ ਨੂੰ ਫਿਰ ਇਸ ਤੋਂ ਅੱਗੇ ਗੱਲ ਤੋਰਾਂਗੇ।
ਸਮੇਂ ਜਾ ਤੋਰਾਂਗੇ, ਉਹਨਾਂ ਦੀ ਬਾਣੀ ਚੱਲਣੀ
ਹੁਣ ਉਹਨਾਂ ਦੀ ਬਾਣੀ ਚੱਲਣੀ ਆ, ਜੀਵਨ ਗਾਥਾ ਤੇ ਉਹਨਾਂ ਦੀ ਹੋ ਗਈ, ਹੁਣ ਪੰਜ ਚਾਰ ਭਾਗ ਛੇ ਭਾਗ ਬਣ ਗਏ ਨੇ।
ਭਾਗ ਬਣ ਗਿਆ।
ਤਾਂ ਕੱਲ੍ਹ ਨੂੰ ਫਿਰ ਹੁਣ ਵੇਖੋ ਬਾਣੀ ਦੀ ਕਥਾ ਆਰੰਭ ਕਰਾਂਗੇ।
ਫਿਰ ਹੁਣ ਵੇਖੋ
ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।